ਹਾਂਜੀ ਸਰ।
ਅੱਜ ਅਸੀਂ ਇੱਕ ਸਬ ਡਿਵੀਜ਼ਨ ਭੁਲੱਥ ਦੇ ਵਿੱਚ ਜਿੰਨੇ ਵੀ ਮੈਰਿਜ ਪੈਲੇਸ ਪੈਂਦੇ ਹੈਗੇ ਆ, ਉਹਨਾਂ ਦੇ ਮਾਲਕਾਂ ਔਰ ਮੈਨੇਜਰਸ ਨੂੰ ਬੁਲਾ ਕੇ ਆਪਣੇ ਦਫ਼ਤਰ ਭੁਲੱਥ ਸਬ ਡਿਵੀਜ਼ਨ ਦੇ ਵਿੱਚ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਜਿਹੜਾ ਇੱਕ ਕੱਲ੍ਹ ਬੜਾ ਹੀ ਜਿਹੜਾ ਦੁਖਦਾਈ ਜਿਹੜੀ ਘਟਨਾ ਹੋਈ ਹੈ ਫਿਰੋਜ਼ਪੁਰ ਏਰੀਏ ਦੇ ਵਿੱਚ ਇੱਕ ਮੈਰਿਜ ਪੈਲੇਸ ਦੇ ਵਿੱਚ, ਜਦੋਂ ਲੜਕੀ ਦੀ ਡੋਲੀ ਤੋਰਨ ਲੱਗੇ ਸੀ ਤੇ ਉੱਥੇ ਉਹ ਫਾਇਰ ਹੋ ਗਿਆ ਉਹਦੇ ਭਰਾ ਕੋਲੋਂ ਲੜਕੀ ਦੇ, ਤੇ ਉਹ ਲੜਕੀ ਦੇ ਲੱਗ ਗਿਆ ਤੇ ਜਿਹਦੇ ਨਾਲ ਉਹ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਕੇ ਤੇ ਹਸਪਤਾਲ ਦੇ ਵਿੱਚ ਮੌਤ ਔਰ ਜ਼ਿੰਦਗੀ ਦੀ ਲੜਾਈ ਲੜ ਰਹੀ ਹੈ। ਤੇ ਉਸ ਗੱਲ ਨੂੰ ਲੈ ਕੇ ਤੇ ਸਾਰੇ ਮੈਰਿਜ ਪੈਲੇਸ ਵਾਲਿਆਂ ਨੂੰ ਇਸ ਗੱਲ ਲਈ ਆਪਾਂ ਸੁਚੇਤ ਕਰਨ ਲਈ ਔਰ ਇਹਨਾਂ ਨੂੰ ਇੱਕ ਲੋਕਾਂ ਦੀ ਇਸ ਗੱਲ ਦੇ ਉੱਤੇ ਕਿ ਜਦੋਂ ਵੀ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਬੁੱਕ ਕਰਾਉਂਦਾ, ਉਹਨੂੰ ਇਹ ਪਹਿਲਾਂ ਹੀ ਇੱਕ ਗਾਈਡ ਕਰਨ ਕਿ ਉਹ ਕੋਈ ਵੀ ਉਹਨਾਂ ਦਾ ਸੱਜਣ ਮਿੱਤਰ ਜਾਂ ਉਹਨਾਂ ਦਾ ਰਿਸ਼ਤੇਦਾਰ ਵਿਆਹ ਸ਼ਾਦੀ ਦੇ ਮੌਕੇ ਦੇ ਉੱਪਰ ਪ੍ਰੋਗਰਾਮ ਦੇ ਵਿੱਚ ਕੋਈ ਵੀ ਵੈਪਨ ਲੈ ਕੇ ਨਹੀਂ ਆਵੇਗਾ। ਔਰ ਦੂਸਰੀ, ਜੇ ਕੋਈ ਹੈਗਾ ਥ੍ਰੈਟਨਡ ਪਰਸਨ ਆ, ਜੇ ਆ ਵੀ ਗਿਆ ਤੇ ਉੱਥੇ ਕੋਈ ਵੀ ਉਹਦਾ ਜਿਹੜਾ ਹੈਗਾ ਮਿਸਯੂਜ਼ ਨਹੀਂ ਕਰੇਗਾ। ਇਹ ਜਿਹੜੀ ਜ਼ਿੰਮੇਵਾਰੀ ਹੈ, ਇਹ ਜ਼ਿੰਮੇਵਾਰੀ ਜਿਹੜੀ ਹੈ ਉਹ ਜਿਹੜਾ ਪ੍ਰੋਗਰਾਮ ਕਰਵਾ ਰਿਹਾ ਉਹਦੀ। ਔਰ ਪਲੱਸ ਜੇਕਰ ਕੋਈ ਮੈਰਿਜ ਪੈਲੇਸ ਦੇ ਵਿੱਚ ਕੋਈ ਕੈਮਰੇ ਵਗੈਰਾ ਲੱਗੇ ਆ, ਇਹ ਪੂਰਾ ਉੱਤੇ ਨਿਗਰਾਨੀ ਰੱਖਣਗੇ। ਜੇ ਇਹਨਾਂ ਦੇ ਧਿਆਨ 'ਚ ਵੀ ਕੋਈ ਆਂਦਾ ਤੇ ਇਹੋ ਜਿਹਾ ਕੋਈ ਪਰਸਨ ਹੈਗਾ ਜਿਹੜਾ ਉਹ ਵੈਪਨ ਦੀ ਇਲੀਗਲ ਜਿਹੜੀ ਨੁਮਾਇਸ਼ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੋਈ ਉੱਥੇ ਮਿਸਯੂਜ਼ ਕਰਨ ਦੀ ਕੋਸ਼ਿਸ਼ ਕਰਦਾ, ਤੇ ਇਮੀਡੀਏਟ ਇਹ ਜਿਹੜਾ ਪੁਲਿਸ ਦੇ ਧਿਆਨ 'ਚ ਲਿਆਉਣਗੇ ਤਾਂ ਕੋਈ ਵੀ ਜਿਹੜੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਇਹਦੇ ਬਾਰੇ ਜੋ ਵੀ ਸਾਡੇ ਐਸਐਸਪੀ ਸਾਹਿਬ ਸ਼੍ਰੀਮਤੀ ਵਤਸਲਾ ਗੁਪਤਾ ਆਈਪੀਐਸ ਔਰ ਸਾਡੇ ਹੋਰ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਜਾਰੀ ਹੋਈਆਂ ਸੀਗੀਆਂ, ਉਹ ਅਸੀਂ ਸਾਰੇ ਮੈਰਿਜ ਪੈਲੇਸ ਵਾਲਿਆਂ ਨੂੰ ਸਬ ਡਿਵੀਜ਼ਨ ਦੀ ਭੁਲੱਥ ਦੇ ਵਿੱਚ ਇਹਨਾਂ ਨੂੰ ਹਦਾਇਤਾਂ ਕੀਤੀਆਂ।